ਵਾਲ ਲੀਕ ਹੋ ਗਈ ਵਾਲ।
ਹੈ।
ਵਾਲ ਲੀਕ ਤਾਂ ਉਤਲੇ ਚ ਪਾਏ।
ਮਿੰਦੀ, ਤੁਸੀਂ ਤੂੜੀ ਪਾਉਣੇ ਚਾਰ ਚ ਕਿ ਨਹੀਂ ਹੋਏ?
ਉਤਲੇ ਤਾਂ ਕੀ ਫਾਇਦਾ ਪਾਉਂਦੇ।
ਨਹੀਂ, ਉਹ ਤੂੜੀ ਪਰਾਲੀ ਜੀ ਪਾਈ।
ਹੈ?
ਆਹ ਕੱਢ ਲੈ ਸੰਗਲੀ,
ਇਹਦਾ ਕਹਿੰਦਾ ਮੈਂ ਜਮਾ ਹੀ ਨਹੀਂ ਪਾਉਂਦਾ।
ਉਤਲੇ ਰਹਿਣ ਦੇ, ਥੱਲੇ ਚ ਪਾ।
ਕੱਢ ਲੈ। ਇੱਧਰ ਪਾ ਪੈਨ, ਪੈਨ, ਪੈਨ ਪਾ,
ਕੌਣ ਨਹੀਂ ਪਾਉਂਦਾ?
ਬੂਟਾਂ ਦਾ ਨਿਰਾ ਹੀ ਪਾਉਣੇ ਆ।
ਅੱਛਾ ਉਵੇਂ
ਆਪਾਂ ਤਾਂ
ਪੈਨ ਪਾ
ਹਾਂ,
ਉਵੇਂ ਪਾਈ ਦੀ ਆ ਮਾੜੀ ਮੋਟੀ।
ਇਹ ਤਾਂ ਕਹਿੰਦਾ ਮੈਂ ਨਿਰਾ ਪਾਉਣਾ। ਮੈਂ ਕਿਹਾ ਖਰਾਬ ਨਹੀਂ ਹੁੰਦੇ ਪਸ਼ੂ? ਕਹਿੰਦਾ ਨਹੀਂ ਯਾਰ।
ਨਹੀਂ ਨਹੀਂ, ਮੇਰਾ
ਨਹੀਂ, ਕਈ ਕਹਿੰਦੇ ਖਰਾਬ ਹੋ ਜਾਂਦੇ ਪਸ਼ੂ।
ਖਰਾਬ ਤਾਂ ਨਹੀਂ ਹੁੰਦੇ ਯਾਰ ਬਾਈ। ਪਿਛਲੇ ਸਾਲ ਦਾ
2 ਸਾਲ ਹੋ ਗਏ ਪਾਉਂਦੇ ਨੂੰ, 3 ਹੋ ਗਏ?
ਆ ਤੀਜਾ ਸਾਲ ਹੈ।
ਤੀਜਾ ਸਾਲ ਆ ਹੋਵੇ ਇਹਨੂੰ, ਚੌਥਾ ਸਾਲ ਆ। ਸਭ ਤੋਂ ਪਹਿਲਾਂ ਤਾਂ ਫਰੇ ਲੱਗਾ।
ਉਹ ਇਕੱਠੇ ਹੀ ਸੀਗੇ।
ਆਹੋ, ਇਹ ਕਹਿੰਦਾ ਕੋਈ ਚੱਕਰ ਨਹੀਂ ਪਿਆ।
ਸਾਈਡ ਤੇ ਚੜੀ।
ਦਾ
ਆ ਖੁਸ਼ ਰਹਿ।
ਜ਼ੋਰ ਲਾ ਮਾੜਾ ਜਾ।
ਪਹਿਲਾਂ ਇੱਧਰਲੇ ਚ ਪਾ।
ਨਹੀਂ ਤਾਂ ਪੈ ਗਿਆ ਜਾਂ ਸਿਰੇ ਉਥੋਂ ਇੱਟ ਲਿਆ ਦੋ ਬਾਸ ਤੋਂ ਤੇਰਾ।
ਓਏ ਪਹਿਲਾਂ ਇੱਧਰਲੇ ਚ ਪਾ, ਇੱਧਰਲਾ ਗਿੱਲੀ ਜੀ ਵਿੰਗੀ ਆ।
ਮਾਨੀ ਆ, ਮਾਨੀ ਆ, ਤੂੰ ਨਾ ਕੱਢ ਹੁਣ।
ਉਹ ਹਿਲਾ ਇਹਨਾਂ ਨੂੰ ਮੜਾ ਅੱਗੇ।
ਆਲਾ ਤੇਰਾ ਇੱਟ ਲੈ ਕੇ ਚੱਕ ਕੇ ਓਏ। ਉਹ ਸਗਲੀ ਇੱਟ ਲਿਆਈ ਓਏ।
ਸੂਰਾ ਇੱਟ ਫੜਾ ਉੱਥੋਂ ਓਏ।
ਆ ਬੱਗੋ,
ਆਹ ਗੁੱਲਾ ਕੱਢ ਲੈ ਗੁੱਲਾ।
ਮੇਰੇ ਸਾਲੇ ਆਏ ਬੈਠੇ ਜੇ ਮਕਾਨ ਆਏ ਹੁੰਦੇ ਆ।
ਸਹਿਜ, ਉਹ ਸਹਿਜ ਆਵੇ ਗੁੱਲਾ ਚੱਕ ਲੈ।
ਆ ਥੋੜੀ ਜਿਹੀ ਹੋਰ ਵਧਾ ਦੇ ਅੰਦਰ ਨੂੰ।
ਤੇ ਪਹਿਲਾਂ ਇਹ ਤੇ ਪੱਲੀ ਲਾਈ ਨਹੀਂ ਸੀ ਓਏ?
ਲਾਈ ਸੀ।
ਹੂੰ।
ਉਹ ਪਈ ਗੁੱਟ ਚ।
ਆਹੋ, ਉੱਥੇ ਟਰਾਲੀ ਗੁੱਬੀ ਸੀ, ਦੋ ਤਾਂ ਪੰਡਾਂ ਉੱਥੇ ਸੜਤੀਆਂ, ਥੱਲੇ ਢੇਰੀ ਕਰਤੀਆਂ।
ਹਾਂ, ਉਹ ਉੱਥੇ ਹੀ ਰੱਖਤੀਆਂ ਬੰਨ।
ਸਿੱਧਾ ਕਰਨਾ ਹੈ। ਇਹ ਕੀ ਉਹ ਵਿੰਗੀ ਕਰਤੀ ਜਮਾਂ ਹੀ।
ਪਿੰਗੀ ਕੀ ਟਰਾਲੀ ਬੜੀ ਘਾਹ ਫੂਸ ਦੀ ਬਣਾਈ ਆ। ਲੈ
ਅੱਛਾ, ਸਕੀਮ ਨਾਲ ਸਿੱਧੀ ਕਰਨ ਲੱਗਾ।
ਹੁਣ ਇੱਥੇ ਮਾਰਦੇ। ਉਹ ਵੇਖ ਅੱਗੇ ਬਾਟੀ ਦੀ ਵੀ
ਉਹ ਕਾਹ ਚ ਮਾਰੀ ਟਰਾਲੀ ਓਏ?
ਮਾਰੀ ਤਾਂ ਘਾਹ ਚ ਰਸਾ ਪਾ ਕੇ ਚੱਕਦੇ ਸੀ, ਉੱਪਰ ਨੂੰ ਸਿੱਟਦੇ ਪਏ ਹੋਣਾ ਆਰਾਮ
ਹਾਂ, ਹੈ ਵੇਖੀ ਖੰਭੇ ਚ ਨਾ ਠੋਕੀ ਨੂੰ ਕਹਿ।
ਲਾਉਣ ਲੱਗਾ ਹੀ ਖੰਭੇ ਨਾਲ ਇੱਕ
ਕੀ ਕਰਦਾ ਕੀ ਹੁਣ ਇਹ?
ਉਹ ਕੀ ਕਰਦਾ ਕਹਿੰਦਾ
ਤੂੜੀ ਜਮਾਂ ਨਹੀਂ ਪਾਉਂਦਾ ਚਾਰ ਚ ਫਿਰ?
ਨਾ ਨਾ ਨੁਕਸਾਨ ਕੋਈ
ਨੁਕਸਾਨ ਕੋਈ ਨਹੀਂ? ਪਸ਼ੂ ਪਸ਼ੂ ਤਾਂ ਨਹੀਂ ਖਰਾਬ ਹੋਇਆ ਕੋਈ?
ਨਾ। ਮੇਰੇ ਤਾਂ ਸਮਾਂ ਉੱਤੇ ਤੇ ਪਸ਼ੂ ਵਧੀਆ ਬਣ ਗਏ ਆ। ਭੈਣ ਦੇ ਪਹਿਲਾਂ ਨਹੀਂ ਤੇ ਜਿੰਨਾ ਮਰਜ਼ੀ ਦਾਣਾ ਪਾ ਦੇ, ਸਾਡੇ ਜੇ ਨਿਕਲੇ ਹੁੰਦੇ ਸੀਗੇ।
ਕਈ ਕਹਿੰਦੇ ਨਾ। ਹਾਂ, ਰਾਜੀ ਬਹੁਤ ਹੁੰਦੇ ਨਾ।
ਹੁਣ ਕੱਟੀਆਂ ਕੁੱਟੀਆਂ ਵੀ ਤੇ ਮੱਝਾਂ ਵੀ ਐ ਭੈਣ ਚਮੜਾ ਉੱਤੋਂ ਦੀ ਚੜਿਆ ਪਿਆ।
ਮੇਰੀ ਤੂੰ ਕਦੇ ਪਾਉਣਾ ਏ?
ਓਏ
ਚਾਰ ਕਦਨ ਪਾਉਣਾ?
ਪਾਵਾਂਗੇ ਰੁਕ।
ਟਰਾਲੀ ਤੂੰ ਖਬੋਈ ਸੀਗੀ? ਤੂੰ ਖਬੋਈ ਹੈ ਕਹਿੰਦੇ।
ਹੁਣ ਇੰਦਰੇ ਕਿਣੇ ਓਹੋ।
ਆਹ ਟਰਾਲੀਆਂ ਕੱਢਣ ਨੂੰ ਹੈ, ਟਰਾਲੀਆਂ ਖਬੋਈ ਚੱਲੋ ਤੇ ਕੱਢ ਦਿਓ ਉਹਦੇ ਨਾਲ। ਉਹ ਨੀ ਨਿਕਲਣੀ ਸੀ ਤੁਹਾਡੇ ਤੋਂ।
ਉਹ ਨਹੀਂ ਨਿਕਲਣੀ, ਉਹ ਤਾਂ ਲਾ ਕੇ ਵੀ ਮੇਰੇ ਹਿਸਾਬ ਨਾਲ ਨਿਕਲ ਲੱਗੀ।
ਹੋਰ ਖੋਬਾ ਬੜਾ ਬਣਿਆ ਪਿਆ, ਦੇਖਿਆ ਮੈਂ।
ਲੱਖ ਲੱਖ ਜਿੰਨਾ ਦਾ ਥੱਲੇ ਬੈਠਾ ਪਿਆ। ਇਹ ਵੀ ਥ੍ਰੈਸ਼ਰ ਨੂੰ ਲੈ ਗਿਆ ਖਿੱਚ ਕੇ, ਉਹ ਵੀ ਨਹੀਂ ਖਿੱਚੀ ਜਾਂਦੀ। ਕਹਿੰਦੇ ਵਲ ਵੁਲ ਪੈ ਗਿਆ।
ਸਿੱਧਾ ਕਰਦੇ ਕਰਦੇ।
ਮੈਂ ਕਿਹਾ ਤਾਰਨ ਦਾ ਨਹੀਂ ਕਹਿੰਦੇ ਵਲ ਵੁਲ ਪੈ ਗਿਆ। ਮੈਂ ਕਿਹਾ ਰਾਤ ਨੂੰ ਪੌੜੀਆਂ ਲੈ ਕੇ ਸਿੱਧਾ ਕਰਦੇ ਫਿਰ ਗਏ। ਜਾਂ ਟਰਾਲੀ ਭਰ ਗਈ ਆ।
ਜੇਸੀਬੀ ਨਾਲ ਰੱਖਣੀ ਪੈਂਦੀ ਫਿਰ ਚਾਰ ਵਾਲੀ ਮਸ਼ੀਨ ਜੋ ਚਾਰ ਪਾਉਣੇ ਆ।
ਐਂ ਰੱਖ ਦਿੰਦੇ, ਪਤਾ ਪਤਾ ਹੀ ਟਰਾਲੀ ਕਪੂਰੋ ਤੇ ਕੱਢੋ।
ਇਹ ਫਿਰ ਜਾਣ ਕੇ ਟਰਾਲੀ ਖਬੋ ਦਿਓ ਤੇ ਫਿਰ ਕੱਢੋ, ਨਜ਼ਾਰਾ ਆਈ ਜਾਂਦਾ।
ਵੰਗਾ ਵੰਗਾ ਤਾਂ ਪੜ ਸਾਈਡ ਤਾਂ ਨਹੀਂ ਜਾਂਦੀ ਓਏ।
ਉਹ ਇੱਧਰ ਹੋ ਜਾ, ਖੰਭਾ ਠੋਕੂ ਤੇਰੇ ਸਿਰ 'ਚ, ਇੱਧਰ ਹੋ ਜਾ। ਸਹੀ ਗੱਲ ਆ, ਮੁੜ ਕੇ ਕਹੇਗਾ। ਸਕੀਮ ਵਧੀਆ ਦੀ ਨਾ ਫੋਰਮੈਨ ਦੀ ਓਏ।
ਇਹ ਤਾਂ ਮੈਂ ਕਿਹਾ ਉੱਥੇ ਜੈਕ ਲਾ ਕੇ ਕਰ ਦਿੰਦੇ ਸਵੇਰੇ। ਤਾਂ ਚੱਕ ਤਾਂ ਫਿਰ
ਤੇ ਇਹਦਾ ਖੰਭਾ ਹੈ ਨੀ, ਇੱਧਰ ਹੋ ਜਾ ਬੂਟਾ, ਮੈਂ ਦੱਸੀ ਜਾਂਦਾ ਵਾ।
ਥੱਲੇ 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 ਹੋਰ ਥੱਲੇ ਕਰ, ਥੱਲੇ ਕਰ ਥੋੜਾ ਜਿਹਾ। ਹਾਂ ਥੱਲੇ ਕਰ, ਥੱਲੇ ਹੁਣ ਗਾਂਹ ਕਰ ਮਾੜਾ ਜਿਹਾ। ਗਾਂਹ ਕਰ, ਗਾਂਹ ਕਰ, ਗਾਂਹ ਕਰ।
ਹੋਰ ਭੰਨੂਗਾ ਮੈਨੂੰ ਤਾਂ ਲੱਗਦਾ।
ਧੱਕ ਦੇ, ਧੱਕ ਦੇ, ਧੱਕ ਦੇ, ਧੱਕ ਦੇ।
ਐਨੂੰ ਕਰਕੇ ਲਿਆਣਗੇ।
ਐਨ ਕਰਕੇ ਲਿਆਉਣਾ ਚਾਚਾ, ਐਨ ਕਰਕੇ ਲਿਆਉਣੀ ਆ ਖਾਲੀ।
ਗਾਂਹ ਕਰਕੇ ਮਾੜਾ ਜਿਹਾ ਜ਼ੋਰ ਲਵਾ ਉਹ ਤੇ ਪਰ ਗੱਲਾ ਗਾਂਹ ਹਨਾ।
ਹੌਲੀ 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 ਹੌਲੀ। ਆਪਦੇ ਨੇ ਧੱਕਾ ਕਰ ਦੇਣਾ, ਦੂਜਾ ਐ ਕਰ ਦੇਣਾ ਜਾਂ ਉਹ ਕਰ ਦੇਣਾ।
ਆਹ ਫੁੱਲ ਭਰੀ ਆ ਨਾ। ਸਾਰੀਆਂ ਫੁੱਲ ਭਰ ਭਰ ਕੇ ਲਿਆਂਦੀਆਂ ਆ।
ਕਰ ਦੂੰ ਕੋਈ ਤਾਂ ਹੋਣੀ ਹੈ
11ਵੀਂ ਆ ਕਿ 10ਵੀਂ ਇਹ? 11ਵੀਂ ਆ
ਜਾਂ 12ਵੀਂ ਹੋਊਗੀ, ਇਹ ਜੋਟੇ ਚ ਆਉਂਦੀ ਹੈ।
ਤੇਰੇ ਤਾਂ ਫਿਰ 3 ਮਹੀਨੇ ਨਿਕਲਦੇ ਨਰਾ ਪਾਉਂਦਾ ਕਰਕੇ।
ਹਾਂ, ਨਰਾ ਪਸ਼ੂ 14 15 16 ਨਾ।
ਨਰਾ ਪਾਉਣ ਦਾ ਆਹੋ, ਪਸ਼ੂ ਜ਼ਿਆਦੇ ਆ ਨਾ ਫਿਰ।
ਪਸ਼ੂ ਜ਼ਿਆਦਾ।
ਤੇ ਤੂੜੀ ਪਾ ਦਿਆ ਕਰ ਥੋੜੀ ਬਹੁਤੀ ਵਿੱਚ।
ਤੂੜੀ ਯਾਰ ਵੀ ਨਹੀਂ ਪਾਈ ਦੇ ਗਗਨ ਕਹੀ ਸਾਡਾ।
ਐਤਕੀ ਚਰੀ ਦਾ ਵੀ ਪਾਇਆ ਰਲਮਾ ਲੋਕਾਂ ਨੇ, ਆਂਦੇ ਯਾਰ ਫਰਕ ਆ ਉਹਦੇ ਨਾਲ ਕੇ।
ਯਾਰ ਉਹ ਮੈਨੂੰ ਤਾਂ ਗਗਨ ਚੰਗਾ ਲੱਗਾ ਨਹੀਂ ਯਾਰ ਜੁਗਾੜ ਜਿਹਾ ਉਹ।
ਹਾਂ,
ਕੋਈ ਫਾਇਦਾ ਇਹ ਤਾਂ ਹੈ ਨਹੀਂ ਉਹਦਾ, ਐਵੇਂ ਲੋਕ ਪਾਈ ਜਾਂਦੇ।
ਇਹ ਕਹਿੰਦੇ ਉਹਦੇ ਉੱਲੀ ਦਾ ਚੱਕਰ ਘੱਟ ਪੈਂਦਾ, ਉੱਲੀ ਦਾ ਚੱਕਰ ਘੱਟ ਪੈਂਦਾ।
ਉਹਦੇ ਨਾਲ ਤਾਂ ਦਿਹਾੜੀਆ ਲੈ ਉਹ ਚੰਗਾ ਇੱਕ। ਮੈਂ ਕਿਹਾ ਦਿਹਾੜੀਆ ਲੈ
ਹੁਣ ਤੂੰ ਆ ਜੀ ਸਵੇਰੇ ਸਵੇਰੇ।
ਆ ਜਾਂਗੇ, ਜੇ ਝੋਨਾ ਲਾਉਣ ਨਾ ਗਏ ਫਿਰ ਤਾਂ ਆ ਜਾਊਂਗਾ ਜ਼ਰੂਰ।
ਓ ਯਾਰ ਕੋਈ ਨਾ, ਝੋਨਾ ਝੋਨਾ ਲੱਗੀ ਜਾਂਦੇ ਆ, ਮੈਂ ਵੀ ਆਉਂਦਾ
ਉਹ ਪੱਲੀ ਦਾ ਉੱਡੀ ਜਾਂਦੀ ਮਗਰ ਉਧਰ ਟਰਾਲੀ ਦੇ।
ਅੱਗੇ ਪਾਲਾ। ਤੇ ਆਵੇ ਆਈ ਕਣਕ ਖਾਲੀ ਆ, ਨਹੀਂ ਖਰਾਕ ਖਰੂਕ ਤੋਂ ਕਰ
ਤੇਰੇ ਤੜਕੇ ਤੇਰੇ ਹੀ ਆਉਣਾ ਇਹਨਾਂ ਨੇ। ਮੈਂ ਉਹਨੂੰ 12 ਵਜੇ ਗਿਆ, ਮੈਂ ਕਿਹਾ 12 ਵਜੇ ਟਰਾਲੀ ਦੇ ਦੂੰ ਚੱਲ ਤੈਨੂੰ।
ਇਹ ਬਸ ਬਸ ਥੱਲੇ ਨਾ ਲਾ, ਪੱਧਰ ਜਿਹਾ ਕਰਦਾ ਮੁੜ ਕੇ ਬੈਕ ਕਰਕੇ ਧਰ।
ਔਰ
12 ਦਾ ਬਹੁਤ ਲੇਟ ਵੱਜਣੇ ਆ ਯਾਰ।
12 ਦਾ ਨਾ ਬਹੁਤ ਲੇਟ ਵੱਜਣੇ ਆ।
12 ਵਜੇ ਉਹਨੂੰ ਦੇਣੀ ਆ।
ਅੱਛਾ
12 ਵਜੇ ਨਹੀਂ ਮਿਲਦੀ ਉਹਨੂੰ, ਉਹ ਤਾਂ 4-5 ਵੱਜ ਜਾਣੇ। ਚਾਰ ਉਹ 4 ਕਿੱਲੇ ਆ ਜੀ ਘੱਟੋ ਘੱਟ।
ਕਰਨੀ ਆ
ਦੂਜੀ ਅੱਧਾ ਗੁੜ ਵੀ ਢਾਈ ਦਾ ਬੱਚਾ।
ਬਣਾਉਣਾ ਨਹੀਂ
ਪੌਣੇ 11 ਕਿੱਲਿਆਂ ਚ ਹਾਂ ਬਾਈ। ਆਪਾਂ ਤੇਰੇ ਕਰਮਾ ਪਾ ਦੂੰਗਾ।
ਕਿੰਨੀਆਂ ਟਰਾਲੀਆਂ ਪਈਆਂ ਹੁਣ ਤਾਈਂ ਓਏ?
ਇਹ ਚ ਪੈ ਹੀ ਗਈਆਂ ਨੇ 11
11।
ਉਹ ਟਰਾਲੀ ਜੋਟੇ ਚ ਆ।
ਮੇਰੇ ਹਿਸਾਬ ਨਾਲ ਹਜੇ
ਉਹ ਟਰਾਲੀ ਜੋਟੇ ਚ ਆ, 10ਵੀਂ ਟਰਾਲੀ ਹੋਊਗੀ ਉਹ, 11ਵੀਂ।
10ਵੀਂ ਹੈ। ਬਣ ਜਾਣਗੀਆਂ ਚਾਰ ਹੋਰ ਕਿ ਤਿੰਨ?
ਉਹ ਜੋਟੇ ਚ ਆ ਯਾਰ, ਜਾਂ 14ਵੀਂ ਹੋਊਗੀ ਜਾਂ 10ਵੀਂ।
ਹੂੰ। ਇਹ ਸਵਰਾਜ ਤੇਲ ਘੱਟ ਖਾਂਦਾ ਉਹ ਯਾਰ ਦੂਜੇ ਨਾਲ, ਅਰਜਨ ਨਾਲ।
ਅਰਜਨ ਨਾਲ ਘੱਟ ਖਾਂਦਾ, ਔਖਾ ਰਹਿੰਦਾ ਇਹ। ਉਹ ਦੂਜੀ ਜਾਂਦਾ, ਪਤਾ ਨਹੀਂ ਕੀ ਖਾਂਦਾ ਇਹ।
<laughs>